ਅੱਜ ਗੁਰਦੁਆਰਾ ਗਊਘਾਟ ਸਾਹਿਬ ਪਾਤਸ਼ਾਹੀ ਪਹਿਲੀ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਸਮਾਗਮ ਰੱਖੇ ਗਏ ਨੇ ਗੁਰੂ ਸਾਹਿਬ ਦੇ ਵਿਆਹ ਪੁਰਬ ਦੇ ਸੰਬੰਧ ਵਿੱਚ, ਉਹਦੇ ਬਾਰੇ ਜਾਣਕਾਰੀ ਦੇਣ ਵਾਸਤੇ, ਪ੍ਰੋਗਰਾਮ ਉਲੀਕਣ ਵਾਸਤੇ ਤੇ ਸੰਗਤਾਂ ਦੇ ਸਹਿਯੋਗ ਵਾਸਤੇ ਅੱਜ ਜਿਹੜੀ ਮੀਟਿੰਗ ਰੱਖੀ ਗਈ ਹੈ, ਜਿਹਦੇ ਵਿੱਚ ਸਾਰੀਆਂ ਸਭਾ ਸੁਸਾਇਟੀਆਂ ਤੇ ਇਸ ਜਿਹੜੀ ਗਊਘਾਟ ਦੀ ਪ੍ਰਬੰਧਕ ਕਮੇਟੀ ਦੇ ਨਾਲ ਸਹਿਯੋਗ ਕਰਨ ਵਾਲੀਆਂ ਸਾਰੀਆਂ ਆਈਆਂ ਹੋਈਆਂ ਨੇ ਔਰ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਦਾ। ਸਰਦਾਰ ਨੇਕ ਸਿੰਘ ਜੀ ਜੋ ਰਿਸੀਵਰ ਨੇ, ਇਸ ਗੁਰੂ ਘਰ ਦੇ ਸੇਵਾਦਾਰ ਨੇ, ਮੁੱਖ ਸੇਵਾਦਾਰ, ਉਹ ਆਪਣੀ ਪੂਰੀ ਮੁਸਤੈਦੀ ਦੇ ਨਾਲ ਪੂਰੀ ਟੀਮ ਨੂੰ ਲੈ ਕੇ, ਸਾਰੀਆਂ ਸਭਾ ਸੁਸਾਇਟੀਆਂ ਨੂੰ ਨਾਲ ਲੈ ਕੇ ਇੱਥੇ ਪਿਛਲੇ ਲਗਭਗ 1.5-2 ਸਾਲ ਤੋਂ ਸੇਵਾ ਕਰ ਰਹੇ ਨੇ ਔਰ ਉਹ ਸੇਵਾ ਦੇ ਦੌਰਾਨ ਇਹਨਾਂ ਨੇ ਕਾਫੀ ਮਿਹਨਤ ਕਰਕੇ ਕਾਫੀ ਪ੍ਰੋਗਰਾਮ ਉਲੀਕੇ ਨੇ, ਜਿਨ੍ਹਾਂ ਦੇ ਵਿੱਚ ਆ ਵਿਆਹ ਪੁਰਬ ਦਾ ਪ੍ਰੋਗਰਾਮ ਪਿਛਲੇ ਸਾਲ ਵੀ ਹੋਇਆ ਸੀ, ਨਗਰ ਕੀਰਤਨ ਨਿਕਲਿਆ ਸੀ। ਇਸ ਵਾਰ ਵੀ 3 ਸਤੰਬਰ ਨੂੰ ਨਗਰ ਕੀਰਤਨ ਦਾ ਪ੍ਰੋਗਰਾਮ ਜਿਹੜਾ ਗੁਰੂ ਘਰ ਤੋਂ ਆਰੰਭ ਹੋ ਕੇ ਵਾਪਸ ਰਿਵਰਸ, ਜਿਹੜਾ ਅੱਗੇ ਨਗਰ ਕੀਰਤਨ ਨਿਕਲਦਾ ਰਿਵਰਸ ਰੂਟ ਦੇ ਉੱਤੋਂ ਵਾਪਸ ਉੱਥੇ ਇਸੇ ਗੁਰੂ ਘਰ ਵਿੱਚ ਆਵੇਗਾ। ਸੋ ਉਹਦੇ ਲਈ ਹੋਰ ਵੀ ਪ੍ਰੋਗਰਾਮ ਉਲੀਕੇ ਨੇ, 10 ਤਰੀਕ ਤੱਕ ਪ੍ਰੋਗਰਾਮ ਚੱਲਣੇ ਨੇ ਬਹੁਤ ਵੱਡੀ ਪੱਧਰ 'ਤੇ, ਜੰਗੀ ਪੱਧਰ 'ਤੇ। ਸੋ ਲੁਧਿਆਣੇ ਦੀਆਂ, ਸਮੁੱਚੇ ਪੰਜਾਬ ਦੀਆਂ, ਲਾਗਲੇ ਪਿੰਡਾਂ ਦੀਆਂ ਸੰਗਤਾਂ ਨੂੰ ਬੇਨਤੀ ਆ ਕਿ ਸਾਰੇ ਪ੍ਰੋਗਰਾਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ, ਸਹਿਯੋਗ ਕਰੋ ਔਰ ਨਗਰ ਕੀਰਤਨ ਦੇ ਵਿੱਚ ਵੱਡੀ ਗਿਣਤੀ ਸ਼ਮੂਲੀਅਤ ਕਰੀ ਜਾਵੇ, ਕਿਉਂਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਸਿੱਖ ਕੌਮ ਦੇ ਬਾਨੀ ਨੇ, ਜਿਨ੍ਹਾਂ ਨੇ ਸਿੱਖ ਪੰਥ ਚਲਾਇਆ ਔਰ ਜਿਨ੍ਹਾਂ ਦੀ ਬਹੁਤ ਵੱਡੀ ਇਸ ਸਮਾਜ ਨੂੰ, ਦੁਨੀਆ ਨੂੰ ਕੰਟਰੀਬਿਊਸ਼ਨ ਆ, ਬਹੁਤ ਵੱਡਾ ਦੇਣ ਆ, ਕੰਸੈਪਟ ਆ ਇੱਕ ਉਹਨਾਂ ਦਾ ਜੋ ਵਿਸ਼ਵ ਵਿਆਪੀ ਆ। ਜਾਤਾਂ, ਬਰਾਦਰੀਆਂ, ਦੇਸ਼ਾਂ ਦੀਆਂ ਹੱਦਾਂ ਤੋਂ ਬਾਹਰ ਜਾ ਕੇ ਉਹਨਾਂ ਦਾ ਕੰਸੈਪਟ ਜਿਹੜਾ ਹੈਗਾ ਮਾਨਵਤਾਵਾਦੀ ਆ, ਮਨੁੱਖਤਾਵਾਦੀ ਆ। ਸੋ ਇਸ ਕਰਕੇ ਉਹਨਾਂ ਦੇ ਇਸ ਸਮਾਗਮਾਂ ਦੇ ਵਿੱਚ, ਵਿਆਹ ਪੁਰਬ ਦੇ ਸਮਾਗਮਾਂ ਦੇ ਵਿੱਚ ਆਪਾਂ ਸ਼ਮੂਲੀਅਤ ਕਰੀਏ, ਵੱਡੀ ਗਿਣਤੀ ਵਿੱਚ ਆਈਏ, ਤਾਂ ਜੋ ਉਹਨਾਂ ਦੀਆਂ ਖੁਸ਼ੀਆਂ ਹਾਸਲ ਕਰ ਸਕੀਏ, ਆਪਣਾ ਸਮਾਂ ਸਫਲ ਕਰ ਸਕੀਏ, ਕਿਉਂਕਿ ਸਾਡਾ ਆਉਣਾ ਇੱਥੇ ਸਫਲ ਹੋਵੇਗਾ। ਕੋਈ ਵੀ ਸਮਾਗਮ ਹੋਵੇ ਉਹਦੇ ਵਿੱਚ ਆ ਕੇ ਆਪਣਾ ਸਮਾਂ ਸਫਲ ਕਰਨਾ, ਆਪਣੇ ਦਸਵੰਧ ਸਫਲ ਕਰਨਾ, ਇਹ ਸਾਡਾ ਪ੍ਰਯੋਜਨ ਹੋਣਾ ਚਾਹੀਦਾ, ਇਹ ਸਾਡਾ ਸਾਰਿਆਂ ਦਾ ਅਕੀਦਾ ਹੋਣਾ ਚਾਹੀਦਾ। ਸੋ ਮੈਂ ਸਮਝਦਾ ਵੀ ਸਾਨੂੰ ਵੱਡੇ ਭਾਗਾਂ ਵਾਲਿਆਂ ਲੁਧਿਆਣੇ ਦੇ ਵਿੱਚ ਵੀ ਗੁਰੂ ਸਾਹਿਬ ਦਾ ਤੀਰਥ ਸਥਾਨ ਆ। ਸੋ ਸਾਰੇ ਲੁਧਿਆਣਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਸ ਸਮਾਗਮਾਂ ਦੇ ਵਿੱਚ ਇਹਨਾਂ ਜੋ ਵੀ ਉਲੀਕੇ ਗਏ ਪ੍ਰੋਗਰਾਮ 4-3 ਤਰੀਕ ਤੋਂ ਲੈ ਕੇ ਲਗਾਤਾਰ 10 ਤਰੀਕ ਤੱਕ ਚੱਲਣੇ ਨੇ, ਉਹਦੇ ਵਿੱਚ ਸ਼ਮੂਲੀਅਤ ਕੀਤੀ ਜਾਵੇ। ਸੋ ਬਹੁਤ ਧੰਨਵਾਦ, ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।